ਤੁਹਾਡੇ ਲੋਦੇ ਕਰਦੇ ਰਹੇ ਆ।
ਤੇ ਤੇਰੀ ਜਾਣਕਾਰੀ ਲਈ ਤੁਹਾਨੂੰ ਦੱਸਾਂ, ਸਾਡੇ ਮੇਲੇ ਵਿੱਚ ਸਰਕਾਰ ਲੱਖ ਦਾ ਦਾ ਵੀਹ ਨਿਗਾਹ ਫਿਰ ਸਰਕਾਰ ਦੀਆਂ ਮਾਲਾ ਕਰਕੇ ਕਹਿੰਦੇ ਹਜ਼ੂਰ ਅਰਸ਼ਾਂ ਤੋਂ ਫਰਸ਼ਾਂ ਤੇ
ਆਹ ਇੱਥੇ ਕਿੱਦਾਂ ਆਈਆਂ? ਜਦੋਂ ਅਰਸ਼ਾਂ ਤੋਂ ਫਰਸ਼ਾਂ ਦੀਆਂ ਆਈਆਂ, ਕਿਤੇ ਡਿੱਗਦੀਆਂ ਚਿੱਬ ਤਾਂ ਨਹੀਂ ਪਏ?
ਆਈਆਂ। ਓਏ, ਸਰਕਾਰਾਂ ਦੇ ਦਰਬਾਰ ਦੇ ਕੁੱਤੇ ਵੀ ਬਲੀ ਹੁੰਦੇ, ਸ਼ੇਰ ਹੁੰਦੇ, ਕਿਉਂਕਿ ਉਹਨਾਂ ਕੁੱਤਿਆਂ ਦੇ ਗਲਾਂ ਵਿੱਚ ਸਰਕਾਰਾਂ ਨਾਂ ਦੇ ਪਟੇ ਹੁੰਦੇ।
ਵਾਹ ਜੀ ਵਾਹ, ਵਾਹ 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 ਵਾਹ।
ਵੇ ਉਹਨਾਂ ਦੇ ਨਾਂ ਦੇ ਆਸਰੇ ਉੱਡਦੇ ਆ ਫਿਰਦੇ ਹਜ਼ੂਰ ਦੀਆਂ ਪਰੀਆਂ, ਹਜ਼ੂਰ ਦੀਆਂ ਪਰੀਆਂ।
ਕੀ ਤੁਹਾਡੇ ਖੰਭ ਨਹੀਂ ਕੱਟੇ ਕਿਸੇ ਨੇ?
ਓਏ, ਹਜ਼ੂਰ ਦੀਆਂ ਪਰੀਆਂ ਸਰਕਾਰਾਂ ਵਾਸਤੇ ਸਿਹਰੇ ਲੈ ਕੇ ਆਈਆਂ।
ਸਭ ਝੂਠੇ ਆ।
ਕੀ ਗੱਲ ਹੋਈ ਜੀ?
ਜੇ ਤੂੰ ਸਿਹਰਾ ਲੈ ਕੇ ਆਈ ਹੋਵੇਂ, ਤੇਰੇ ਕੋਈ ਫੁੱਲ ਜਾਂ ਕਲੀ ਜਾਂ ਗੁਲਦਸਤਾ ਜਾਂ ਫੁੱਲਾਂ ਵਾਲੀ ਜਗੀਰ ਹੋਣੀ ਚਾਹੀਦੀ।
ਆਹਾ, ਬੂਟਾ ਰਾਮਾ ਸੀ ਉਹ ਮਾਲਣਾ ਨਹੀਂ ਜਿਹੜੇ ਵਿਆਹ ਵਾਲੇ ਦੇ ਘਰੇ, ਮੁੰਡੇ ਵਾਲੇ ਦੇ ਘਰੇ ਰੈਡੀਮੇਡ ਸਿਹਰੇ ਬਣਾ ਕੇ ਲਈ ਅੰਦਰ ਬੱਚੇ ਟੰਗ ਲਾ ਕੇ ਤੁਰਦੀਆਂ ਬਣੀ।
ਹੋਵੇਂ ਜੀ। ਅੱਛਾ ਜੀ,
ਅਸੀਂ ਹਜ਼ੂਰ ਦੇ ਮਾਲਣਾ ਸਿਹਰਾ ਸਾਡੀ ਜ਼ੁਬਾਨ ਤੇ ਲਿਖਿਆ ਜੀ।
ਮਾੜੀ ਜ਼ਬਾਨ ਬਾਹਰ ਨੂੰ ਕੱਢ, ਹੋਰ ਕੱਢ, ਹੋਰ ਕੱਢ,
ਆ ਲੈ, ਇੰਨੀ ਕੁ ਨਿਕਲਦੀ ਐ ਮੈਂ ਕਿੱਦਾਂ ਘਟਾ ਦੇਣੀ ਨਾ ਆ ਰਹੇ ਨੇ।
ਬਾਕੀ ਮੈਂ ਆਪੇ ਕਢਾ ਲੈਣੀ ਆ। ਉਹ ਤੇ ਤੇ ਤੋਂ ਸਿਹਰਾ ਸੁਣਨਾ, ਗਜ਼ਲਾਂ ਸੁਣਨੀਆਂ, ਕਵਾਲੀਆਂ ਸੁਣਨੀਆਂ, ਤੂੰ ਜੀਭ ਦੀ ਗੱਲ ਕਰਦੀ ਐ ਤੇ ਸੱਤ ਕੁ ਵਜੇ ਤੱਕ ਆਪੇ ਚੱਲਦੀ ਲੱਗਣਾ।
ਸੁਣਾਵਾਂਗੀ, ਸੁਣਾਵਾਂਗੀ। ਹਾਂ ਹਾਂ, ਓਏ ਨਹੀਂ ਜਾਂਦੀ ਯਾਰ।
ਜਾ ਬਹਿ ਕੇ ਸਿਹਰਾ ਸੁਣਾ। ਹਾਂ।